ਇੱਕ ਵਾਰੀ ਫੇਰ Malerkotla ਤੋਂ ਤੁਹਾਡੇ ਵਾਸਤੇ ਲੈ ਆਏ ਜੀ ਵਿੰਟਰ ਦੀ ਬਹੁਤ ਵੱਡੀ ਸੇਲ। ਅੱਜ ਦੀ ਜਿਹੜੀ ਸੇਲ ਹੈ ਸਪੈਸ਼ਲ ਭੈਣਾਂ ਵਾਸਤੇ ਤੇ ਬੱਚਿਆਂ ਵਾਸਤੇ ਹੈ, ਕਿਉਂਕਿ ਸਾਨੂੰ ਪੇਜ ਤੇ ਕਈ ਦਿਨਾਂ ਤੋਂ ਮੈਸੇਜ ਆ ਰਹੇ ਸੀ, ਕਹਿੰਦੇ ਜੀ ਵੀ ਜਿਹੜੀ ਜੈਂਟਸ ਦੇ ਕੱਪੜੇ ਤੇ ਤਾਂ ਬਹੁਤ ਵਧੀਆ ਤੁਸੀਂ ਸੇਲ ਲੈ ਕੇ ਆ ਰਹੇ ਹੋ, ਪਰ ਲੇਡੀਜ਼ ਕਿੱਥੇ ਜਾਣ? ਤੇ ਅੱਜ ਦੀ ਸੇਲ ਲੇਡੀਜ਼ ਦੇ ਬਹੁਤ ਘੈਂਟ ਘੈਂਟ ਕੱਪੜਿਆਂ ਤੇ ਲੈ ਕੇ ਆਏ ਆ, ਚਾਹੇ ਜਾਕਟਾਂ ਲਾ ਲਈਏ, ਚਾਹੇ ਆਪਾਂ ਕੋਟੀਆਂ ਲਾ ਲਈਏ, ਮਤਲਬ ਹਰ ਤਰ੍ਹਾਂ ਦਾ ਸਟੱਫ ਇੱਥੇ ਤੁਹਾਨੂੰ ਮਿਲ ਜਾਣਾ। ਤੇ ਬਾਕੀ ਜਾਣਕਾਰੀ ਆਪਾਂ ਅੰਕਲ ਜੀ ਤੋਂ ਲੈ ਲੈਂਦੇ ਹਾਂ। ਹੋਰ ਅੰਕਲ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਸੁਰਿੰਦਰ ਅਰੋੜਾ, Arora Collection ਸਦਰ ਬਾਜ਼ਾਰ ਤੋਂ ਪਿਛਲੇ ਤਕਰੀਬਨ 40 ਸਾਲ ਤੋਂ ਸੇਵਾ ਕਰ ਰਹੇ ਹਾਂ ਤੇ ਹੁਣ ਵੀ ਅਸੀਂ ਆਪਣੇ ਪੁਰਾਣੇ ਔਰ ਨਵੇਂ ਕਸਟਮਰ ਵਾਸਤੇ ਬਹੁਤ ਵਧੀਆ ਵਧੀਆ ਉਮਦਾ ਬ੍ਰਾਂਡ ਲੈ ਕੇ ਆਏ ਹਾਂ, ਔਰ ਜਿਨ੍ਹਾਂ ਦੇ ਵਿੱਚ ਤੁਹਾਨੂੰ ਬੱਚਿਆਂ ਦੇ ਹਰ ਤਰ੍ਹਾਂ ਦੇ ਗਰਮ ਕੱਪੜੇ, ਹਰ ਤਰ੍ਹਾਂ ਦੀ ਆਈਟਮ ਔਰ ਲੇਡੀਜ਼ ਦੀ ਹਰ ਤਰ੍ਹਾਂ ਦੀ ਆਈਟਮ ਮਿਲੇਗੀ ਤੁਹਾਨੂੰ।
ਤੇ ਆਈਟਮ ਤਾਂ ਮਿਲਣੀ ਮਿਲਣੀ ਹੈ, ਨਾਲ ਤੁਹਾਨੂੰ ਡਿਸਕਾਊਂਟ ਤੇ ਮਿਲੂਗੀ, ਕਿਉਂਕਿ 50% ਤੱਕ ਦੀ ਇਹਨਾਂ ਨੇ ਸੇਲ ਲਾਤੀ ਹੈ ਜੀ। ਤੇ ਆਹ ਜਿਹੜਾ ਸਟੱਫ ਹੈ, ਇਹਨੂੰ ਨਿਕਲਦੇ ਨੂੰ ਟਾਈਮ ਨਹੀਂ ਲੱਗਣੀ। ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ, ਪਹਿਲਾਂ ਸ਼ੇਅਰ ਕਰ ਦਿਓ, ਫਿਰ ਆਪਾਂ ਤੁਹਾਨੂੰ ਸਟੱਫ ਦਿਖਾਉਣਾ ਸ਼ੁਰੂ ਕਰਦੇ ਹਾਂ। ਤੇ ਅੰਕਲ ਜੀ, ਆਪਾਂ ਕੋਟੀਆਂ ਤੋਂ ਸ਼ੁਰੂਆਤ ਕਰ ਲਈਏ ਪਹਿਲਾਂ?
ਹਾਂਜੀ, ਕੋਟੀਆਂ ਦੇਖੋ, ਦੇਖੋ ਕੋਟੀਆਂ ਵਿੱਚ ਦੇਖੋ, ਗਰਲਿਸ਼ ਲੁੱਕ ਦੇ ਵਿੱਚ ਸਪੈਸ਼ਲ ਆਈਟਮਾਂ ਹੈਗੀਆਂ ਨੇ। ਚੀਜ਼ ਹੈ, ਇਹ ਦੇਖੋ, ਇਹ ਬ੍ਰਾਂਡ ਹੈਗੇ ਨੇ।
ਮਤਲਬ ਸਾਰੀਆਂ ਆਈਟਮਾਂ ਬ੍ਰਾਂਡਡ ਨੇ ਜੀ, ਚੈੱਕ ਕਰੋ।
ਇਹ ਲਓ ਜੀ, ਬਹੁਤ ਬਹੁਤ ਸੋਹਣੇ ਪੀਸ ਹੈਗੇ ਨੇ।
ਆਹ ਦੇਖੋ ਜੀ, ਜਿਵੇਂ ਆਪਾਂ
ਇੱਕ ਤੋਂ ਇੱਕ ਪਿਆਰਾ ਪੀਸ ਹੋਏਗਾ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੋਏਗਾ।
ਠੀਕ ਹੈ ਜੀ, ਮਤਲਬ ਕਲਰ ਵੀ ਦੇਖ ਲਓ ਜੀ।
ਕਲਰ ਵੀ ਸਾਰੇ ਡਿਫਰੈਂਟ ਹੋਣਗੇ, ਕੋਈ ਐਦਾਂ ਨਹੀਂ ਹੋਏਗਾ ਵੀ ਇੱਕ ਨਾਲ ਦਾ ਪੀਸ ਸਾਰੇ ਪਾਏ ਫਿਰਨ।
ਹਾਂ, ਠੀਕ ਹੈ ਜੀ, ਜਿੰਨੇ ਕੁ ਪੀਸ ਡਿਸਪਲੇ 'ਚ ਦਿਖਾਈ ਜਾਂਦੇ ਨੇ ਆਮ ਸ਼ਾਪ ਦੇ ਉੱਪਰ, ਤਾਂ ਇੰਨੇ ਕੁ ਪੀਸ ਤੁਹਾਨੂੰ ਮਿਲਦੇ ਨੇ।
ਤੁਹਾਨੂੰ ਬਹੁਤ ਇਸ ਤੋਂ ਵੀ ਬਹੁਤ ਜ਼ਿਆਦਾ ਵੈਰਾਈਟੀ ਮਿਲੇਗੀ ਤੁਹਾਨੂੰ ਜੀ।
ਤੇ ਲਓ ਜੀ, ਦੇਖੋ ਕਿੰਨਾ ਮਤਲਬ ਤੁਹਾਨੂੰ ਅਵੇਲੇਬਲ ਮਿਲਣਾ। ਆਹ ਸਾਰੀਆਂ ਕੋਟੀਆਂ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਮੈਂ ਅੰਕਲ ਜੀ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਗੋਡਾਊਨ ਦੇ ਗੋਡਾਊਨ ਭਰੇ ਪਏ ਨੇ ਸਾਡੇ।
ਔਰ ਤੁਹਾਡੇ ਨਾਲ ਪ੍ਰੋਮਿਸ ਹੈ, ਜੋ ਤੁਹਾਨੂੰ ਵੈਰਾਈਟੀ ਦੇ ਦਿਆਂਗੇ, ਜੋ ਤੁਹਾਨੂੰ ਪ੍ਰਾਈਸ ਦੇ ਦਿਆਂਗੇ, ਤੁਹਾਨੂੰ ਨੇੜੇ ਤੇੜੇ 50 ਕਿਲੋਮੀਟਰ ਏਰੀਆ 'ਚ ਉਹ ਚੀਜ਼ ਨਹੀਂ ਮਿਲੇਗੀ। ਇਸ ਤੋਂ ਇਲਾਵਾ ਤੁਹਾਨੂੰ ਲੇਡੀਜ਼ ਜੈਕਟ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਦੇ ਦਾਂਗੇ। ਇੱਕ ਤੋਂ ਇੱਕ ਵਧੀਆ, ਇੱਕ ਤੋਂ ਇੱਕ ਉਮਦਾ ਪੀਸ ਹੈ, ਇੰਪੋਰਟਡ ਫੈਬਰਿਕ ਨੇ ਸਾਰੇ। ਤੁਸੀਂ ਕੁਝ ਚੰਦ ਆਰਟੀਕਲ ਤੁਹਾਡੀ ਨਜ਼ਰ ਕਰਾ ਰਿਹਾ ਮੈਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਹੈਗੀ ਹੈ।
ਆਹ ਦੇਖੋ ਜੀ, ਬਲੈਕ ਪੀਸ ਕਿੰਨਾ ਸੋਹਣਾ ਲੱਗ ਰਿਹਾ ਸੀ।
ਇਹ 'ਚ ਸਾਈਜ਼ M ਤੋਂ ਲੈ ਕੇ 5XL ਤੱਕ ਤੁਹਾਨੂੰ ਸਾਈਜ਼ ਮਿਲ ਜਾਣਗੇ, ਸਾਰਿਆਂ ਦੇ ਵਿੱਚ ਕਲਰ ਮਿਲ ਜਾਣਗੇ।
ਚੈੱਕ ਕਰੀ ਚਲੋ, ਕਲਰ ਵੀ ਚੈੱਕ ਕਰ ਲਓ ਜੀ। ਤੇ ਮੈਂ ਕਹਿੰਦਾ ਦੇਖੋ, ਲਿਸ਼ਕਾਂ ਮਾਰਦੇ ਨੇ ਪੀਸ, ਹਨਾ, ਬਹੁਤ ਹੀ ਕਮਾਲ ਦੇ ਪੀਸ ਨੇ।
ਫੈਬਰਿਕ ਅੰਦਰੋਂ ਵੀ ਵਧੀਆ ਹੋਏਗਾ ਤੇ ਬਾਹਰੋਂ ਵੀ ਤੁਹਾਨੂੰ ਟੌਪ ਦੇ ਪੀਸ ਮਿਲਣਗੇ ਔਰ ਪੂਰੀ ਸਰਦੀ 'ਚ ਕੰਮ ਕਰਨ ਵਾਲੇ ਪੀਸ ਹੈਗੇ ਨੇ, ਮਾਈਨਸ ਟੈਂਪਰੇਚਰ ਦੇ ਵਿੱਚ ਵੀ ਕੰਮ ਆਉਣਗੇ ਪੀਸ ਇਹ।
ਜਿਨ੍ਹਾਂ ਨੇ ਮਤਲਬ ਬਾਹਰ ਭੇਜਣੇ ਨੇ ਬੱਚਿਆਂ ਨੂੰ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਡੀਲ ਹੈ, ਕਿਉਂਕਿ ਰੇਟ ਵੀ ਤੁਹਾਨੂੰ ਅੱਧੇ ਮਿਲ ਜਾਣੇ ਨੇ ਆਮ ਨਾਰਮਲ ਦਿਨਾਂ ਨਾਲੋਂ।
ਫੈਕਟਰੀ ਰੇਟ ਦੇ ਉੱਪਰ ਤੁਹਾਨੂੰ ਆਈਟਮ ਮਿਲੇਗੀ ਜੀ।
ਠੀਕ ਹੈ ਜੀ, ਆਹ ਦੇਖੋ ਜੀ, ਕਰੋ ਚੈੱਕ।
ਆਹ ਦੇਖੋ, ਲੈਦਰ ਲੁੱਕ ਦੇ ਵਿੱਚ ਹੈਗਾ ਜੀ ਪੀਸ। ਲੈਦਰ ਦੀ ਜੈਕਟ ਕੋਈ ਵੀ ਲਓ, ਇੱਕ ਨਾਲ ਇੱਕ ਫ੍ਰੀ ਹੈਗੇ ਜੀ। 50% ਫਲੈਟ ਡਿਸਕਾਊਂਟ ਹੈ ਲੈਦਰ ਦੇ ਉੱਪਰ ਜੀ।
ਡਿਸਕਾਊਂਟ ਲਾਇਆ ਹੋਇਆ, ਠੀਕ।
ਦੇਖੋ, ਤੁਹਾਨੂੰ ਬਹੁਤ ਸ਼ਾਨਦਾਰ ਇੰਪੋਰਟਡ ਪੀਸ ਦਿਖਾ ਰਹੇ ਹਾਂ, ਬਹੁਤ ਸੋਹਣਾ ਪੀਸ ਹੈਗਾ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ, ਸਕਿਨ ਹੈ, ਫਾਨ ਹੈ, ਬਲੈਕ ਹੈ। ਇਹ ਦੇਖੋ, ਟੌਪ ਦੀ ਬਹੁਤ ਸੋਹਣੀ ਆਈਟਮ ਹੈ, ਬਹੁਤ ਸੋਹਣੀ ਵੈਰਾਈਟੀ ਹੈ ਟੌਪ ਦੀ, ਬਹੁਤ ਵਧੀਆ ਕਲੈਕਸ਼ਨ ਹੈਗੀ ਹੈ, ਜਿਹੜੀ ਕਿ ਰੂਟੀਨ ਦੇ ਵਿੱਚ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਦੀ ਹੈਗੀ। ਇਹ ਚੀਜ਼ ਦੇਖੋ, ਟੌਪ ਇੱਕ ਤੋਂ ਇੱਕ ਪਿਆਰਾ ਪੀਸ ਹੈਗਾ, ਬਹੁਤ ਸੋਹਣੇ ਪੀਸ ਹੈਗੇ ਨੇ। ਇਸ ਤੋਂ ਇਲਾਵਾ ਸਾਡੇ ਕੋਲ ਤੁਹਾਨੂੰ ਪਾਰਟੀ ਵੀਅਰ ਆਈਟਮਾਂ ਮਿਲ ਜਾਣਗੀਆਂ, ਬਲੇਜ਼ਰ ਮਿਲ ਜਾਣਗੇ। ਬਲੇਜ਼ਰ ਦੇ ਵਿੱਚ ਬਹੁਤ ਪੂਰੀ ਫੁੱਲ ਵੈਰਾਈਟੀ ਹੈਗੀ ਹੈ, ਸਾਰੇ ਸਾਈਜ਼ ਹੈਗੇ ਨੇ, ਬਹੁਤ ਕਲਰ ਨੇ, ਲੌਂਗ ਲੈ ਲਓ, ਸ਼ਾਰਟ ਲੈ ਲਓ। ਪਾਰਟੀ ਵੀਅਰ ਆਈਟਮਾਂ ਦੀ ਸਾਡੀ ਸਪੈਸ਼ਲਟੀ ਹੈਗੀ ਹੈ, ਬਹੁਤ ਪੁਰਾਣੀ ਸਾਡੀ ਪਾਰਟੀ ਵੀਅਰ ਆਈਟਮਾਂ ਦੀ ਸ਼ਾਪ ਹੈ। ਪੀਸ ਦੇਖੋ ਸਾਡਾ ਮੋਰਨੀ ਵਾਲਾ ਪੀਸ, ਔਰ ਇਹਦੀ ਇੰਨੀ ਕੁ ਡਿਮਾਂਡ ਹੈ, ਪੂਰੇ ਇੰਟਰਨੈਸ਼ਨਲ ਲੈਵਲ ਤੇ ਡਿਮਾਂਡ ਹੈ, ਬਹੁਤ ਦੂਰ ਦੂਰ ਤੱਕ ਇਹਦੀਆਂ ਆਈਟਮਾਂ ਗਈਆਂ ਨੇ। ਇਹ ਚੀਜ਼ ਦੇਖੋ ਲੋ, ਬਾਰਬੀ ਦੇ ਵਿੱਚ ਹੈਗਾ ਪੀਸ, ਤੁਹਾਡਾ ਮਤਲਬ ਵੀ ਪੀਸ ਛੱਡਣ ਨੂੰ ਜੀ ਨਹੀਂ ਕਰੇਗਾ। ਇਹ 'ਚ ਕਲਰ ਮਿਲ ਜਾਣਗੇ ਤੁਹਾਨੂੰ, ਫੁੱਲ ਬਾਰਬੀ ਹੈ, ਕਲਰ ਤੁਹਾਨੂੰ ਮਿਲ ਜਾਣਗੇ ਇਸ ਦੇ ਵਿੱਚ। ਇਹ ਲੋ, ਹੈਂਡ ਵਰਕ ਦੇ ਵਿੱਚ ਦੇਖੋ ਲੋ, ਵਨ ਪੀਸ ਡਰੈਸ ਹੈਗੀ ਹੈ, ਹੈਂਡ ਵਰਕ ਹੈ, ਫੁੱਲ ਬਾਜੂ ਤੇ ਕੰਮ, ਫੁੱਲ ਹੈਂਡ ਵਰਕ ਹੈਗਾ ਇਸ ਦੇ ਵਿੱਚ, ਫਰੰਟ ਬੈਕ ਸਾਰਾ ਟੋਟਲ ਹੈਵੀ ਬਣਿਆ ਹੋਇਆ ਹੈ।
ਹੁਣ ਆਹ ਦੇਖੋ, ਆਈਟਮ ਹੈਗੀ ਹੈ, ਵਨ ਪੀਸ ਡਰੈਸ ਹੈਗੀ ਹੈ। ਇਹ ਪ੍ਰੀ ਵੈਡਿੰਗ ਵਗੈਰਾ ਵਾਸਤੇ ਬਹੁਤ ਜ਼ਿਆਦਾ ਇਸ ਦੀ ਡਿਮਾਂਡ ਹੈਗੀ ਹੈ। ਇਸ ਵਿੱਚ ਬਹੁਤ ਤੁਹਾਨੂੰ ਕਲਰ ਮਿਲ ਜਾਣਗੇ, ਬਹੁਤ ਡਿਜ਼ਾਈਨਿੰਗ ਮਿਲ ਜਾਏਗੀ। ਇਸ ਤੋਂ ਇਲਾਵਾ ਤੁਹਾਨੂੰ ਸ਼ਰਾਰਾ ਸੂਟ ਦਿਖਾਉਂਦੇ ਹਾਂ, ਹੈਂਡ ਵਰਕ ਦੇ ਸ਼ਰਾਰਾ ਸੂਟ, ਹਰ ਤਰ੍ਹਾਂ ਦੀ ਆਈਟਮ ਹੈ ਸ਼ਰਾਰੇ ਵਿੱਚ ਵੀ। ਇਹ ਦੇਖੋ ਲਓ, ਇਹ ਚੀਜ਼ ਹੈ, ਫੁੱਲ ਦੁਪੱਟਾ ਹੈਵੀ, ਪੂਰਾ ਹੈਵੀ ਸ਼ਰਾਰਾ, ਹੈਂਡ ਵਰਕ ਹੈ ਸਾਰੇ, ਟਿਸ਼ੂ ਦੇ ਉੱਪਰ ਸਟੋਨ ਵਰਕ ਹੈਗਾ ਸਾਰਾ ਤੇ ਪੂਰਾ ਹੈਵੀ ਕੰਮ ਹੈਗਾ। ਇਹ 'ਚ ਉਹ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਰੂਟੀਨ ਦੇ ਵਿੱਚ ਕਿਤੋਂ ਨਹੀਂ ਦੇਖਣ ਨੂੰ ਮਿਲਣਗੀਆਂ। ਜੋ ਇਹਦੀ ਲੁੱਕ ਹੈ, ਜੋ ਇਹਦੀ ਗ੍ਰੇਸ ਹੈ, ਇੱਕ ਪਾਰਟੀ 'ਚ ਪਾ ਲਓਗੇ, ਤੁਹਾਡੇ ਪੈਸੇ ਪੂਰੇ ਹੋ ਜਾਣੇ ਨੇ। ਇਸ ਤੋਂ ਇਲਾਵਾ ਹੋਰ ਆਈਟਮਾਂ ਦੇਖੋ ਤੁਸੀਂ, ਅੱਗੇ ਕਿੱਡੇ ਸੋਹਣੇ ਪੀਸ ਹੈਗੇ ਨੇ। ਲਓ, ਪੂਰਾ ਵਰਕ ਹੈਵੀ ਹੈਂਡ ਵਰਕ ਦੇ ਵਿੱਚ ਹੈ ਸਾਰਾ। ਪੂਰੇ ਸ਼ਰਾਰਾ ਸੂਟ ਲੈ ਲਓ, ਪਲਾਜ਼ੋ ਸੂਟ ਲੈ ਲਓ, ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਮਿਲੇਗੀ ਹੈਵੀ ਦੁਪੱਟੇ ਦੇ ਨਾਲ। ਬਹੁਤ ਵਧੀਆ ਦੇਖੋ, ਭਾਰੀ ਦੁਪੱਟੇ ਦੇ ਨਾਲ ਇਹਨਾਂ ਦੇ। ਇਹ ਚੀਜ਼ਾਂ ਸਪੈਸ਼ਲਿਟੀ ਹੈਗੀ ਸਾਡੀ ਸ਼ਾਪ ਦੀ। ਲੋਕ ਬਹੁਤ ਦੂਰੋਂ ਦੂਰੋਂ ਸਾਡੇ ਕੋਲ ਆਹ ਚੀਜ਼ਾਂ ਲੈਣ ਵਾਸਤੇ ਆਉਂਦੇ ਨੇ। ਆਨਲਾਈਨ ਤਾਂ ਸਾਡੇ ਕੋਲ ਡਿਮਾਂਡ ਹੀ ਇੰਨੀ ਹੈਗੀ ਹੈ ਕਿ ਅਸੀਂ ਆਨਲਾਈਨ ਉਹਨੀ ਸਪਲਾਈ ਵੀ ਨਹੀਂ ਪੂਰੀ ਕਰ ਸਕਦੇ ਜਿੰਨੀਆਂ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਤਾਂ ਕੁਝ ਵੀ ਨਹੀਂ ਹੈਗੀਆਂ, ਇਹ ਤਾਂ ਸਿਰਫ ਇੱਕ ਜਸਟ ਝਲਕ ਮਾਤਰ ਹੈਗੇ। 1% ਵੈਰਾਈਟੀ ਤੁਹਾਨੂੰ ਸ਼ੋਅ ਕਰ ਸਕਦੇ ਹਾਂ ਅਸੀਂ, 99% ਅਸੀਂ ਤੁਹਾਨੂੰ ਸ਼ੋਅ ਹੀ ਨਹੀਂ ਕਰ ਸਕਦੇ। ਤਾਂ ਡੇਲੀ ਸਟਾਕ ਇਹਨਾਂ ਦਾ ਆਉਂਦਾ, ਡੇਲੀ ਸਟਾਕ ਇਹਨਾਂ ਦੀ ਚੀਜ਼ਾਂ ਦੀ ਸੇਲ ਹੁੰਦੀ ਹੈ। ਕੋਈ ਦਿਨ ਨਹੀਂ ਜਿਸ ਦਿਨ ਇਹਦੀ ਵੈਰਾਈਟੀ ਨਵੀਂ ਨਾ ਆਉਂਦੀ ਹੋਵੇ।
ਬਾਕੀ ਕਲਰ ਵੀ ਇਹਦੇ ਵਿੱਚ ਸਾਰੇ ਤਰ੍ਹਾਂ ਦੀ ਜਿਹੜੀ ਚੁਆਇਸ ਆ ਹੈ ਜੀ ਮਿਲ ਜਾਣਗੇ ਸਾਰੇ।
ਇਹ 'ਚ ਬਹੁਤ ਸੋਹਣੇ ਕਲਰ ਮਿਲ ਜਾਣਗੇ ਤੁਹਾਨੂੰ, ਭਾਵੇਂ ਤੁਸੀਂ ਪਾਰਟੀ ਤੇ ਪਾਓ, ਪ੍ਰੀ ਵੈਡਿੰਗ ਤੇ ਪਾਓ, ਘਰ ਦੇ ਫੰਕਸ਼ਨ ਤੇ ਪਾਓ, ਭਾਵੇਂ ਫੰਕਸ਼ਨ ਤੇ ਜਾਣ ਲੱਗੇ ਪਾਓ, ਤੁਹਾਨੂੰ ਹਰ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਵਿੱਚ ਐਕਸਟਰਾ ਆਰਡੀਨਰੀ ਮਿਲਣਗੀਆਂ। ਔਰ ਇਹ ਚੀਜ਼ਾਂ ਕਾਮਨ ਨਹੀਂ ਹੋਣਗੀਆਂ, ਹਰ ਇੱਕ ਜਗ੍ਹਾ ਤੋਂ ਨਹੀਂ ਮਿਲਣਗੀਆਂ। ਤੁਸੀਂ ਬਹੁਤ ਸੋਹਣੇ ਪਲਾਜ਼ੋ ਸੂਟ ਹੈਗੇ ਨੇ ਵੈਲਵਟ ਦੇ, ਵੂਲ ਦੇ। ਇਹ ਲਓ, ਆਈਟਮਾਂ ਬਿਲਕੁਲ ਡਿਫਰੈਂਟ ਨੇ, ਕਸ਼ਮੀਰੀ ਵਰਕ ਦੇ ਵਿੱਚ ਹੈ ਪਲਾਜ਼ੋ ਸੂਟ, ਫਰੰਟ ਕੱਟ ਦੇ ਵਿੱਚ। ਬਹੁਤ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਹੈ ਔਰ ਇਹ ਤਾਂ ਤੁਹਾਨੂੰ ਕੁਝ ਵੀ ਅਸੀਂ 1% ਵੀ ਨਹੀਂ ਉਹਨਾਂ ਦੀ ਸ਼ੋਅ ਕਰ ਸਕਦੇ ਹੈਗੇ। ਬਿਲਕੁਲ ਡਿਫਰੈਂਟ ਆਈਟਮਾਂ ਹੈਗੀਆਂ ਨੇ ਔਰ ਬਿਲਕੁਲ ਡਿਫਰੈਂਟ ਡਿਜ਼ਾਈਨਿੰਗ ਹੈ ਔਰ ਰੇਟ ਵੀ ਬਹੁਤ ਰੀਜ਼ਨੇਬਲ, ਬਹੁਤ ਸਸਤੇ।
ਕਲਰ ਕੁਲਰ ਤਾਂ ਮੈਂ ਕਹਿੰਦਾ ਸਾਰੇ।
ਇਹਨਾਂ 'ਚ ਕਲਰ, ਡਿਜ਼ਾਈਨ, ਸਾਈਜ਼ ਤੁਹਾਨੂੰ ਸਾਰੇ ਤਰ੍ਹਾਂ ਦੇ ਸਾਈਜ਼ ਮਿਲ ਜਾਣਗੇ, ਸਾਰੇ ਤਰ੍ਹਾਂ ਦੇ ਕਲਰ, ਬਹੁਤ ਸਾਰੇ ਕਲਰ ਮਿਲ ਜਾਣਗੇ। ਇਹ ਦੇਖੋ, ਫਰੋਕ ਦੇ ਵਿੱਚ ਹੈਗਾ, ਵੈਲਵਟ ਦੇ ਵਿੱਚ। ਆਮ ਕਾਮਨ ਤੁਹਾਨੂੰ ਕਿਸੇ ਵੀ ਸ਼ਾਪ ਤੇ ਇਹ ਚੀਜ਼ਾਂ ਨਹੀਂ ਮਿਲਣਗੀਆਂ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਰੇਟ ਬਹੁਤ ਰੀਜ਼ਨੇਬਲ ਔਰ ਤੁਹਾਡੇ ਫਾਇਦੇ ਵਿੱਚ, ਸਾਰਾ ਕੁਝ ਤੁਹਾਡੇ ਫਾਇਦੇ ਵਿੱਚ, ਉਸ ਤੋਂ ਉੱਪਰ ਡਿਸਕਾਊਂਟ ਐਕਸਟਰਾ।
ਤੇ ਕਿੰਨਾ ਕੁ ਡਿਸਕਾਊਂਟ ਅੰਕਲ ਇਹਨਾਂ ਚੀਜ਼ਾਂ ਦੇ ਉੱਪਰ?
ਇਹਨਾਂ ਦੇ ਵਿੱਚ 50% ਤੱਕ ਡਿਸਕਾਊਂਟ ਮਿਲ ਜਾਣਾ ਆਪਾਂ ਨੂੰ।
ਵਾਹ ਜੀ ਵਾਹ, ਬਸ ਆਹ ਤਾਂ ਪੀਸ ਬੜਾ ਘੈਂਟ ਹੈ ਜੀ, ਇਹ ਦਿਖਾਓ ਮਾੜਾ ਜਿਹਾ।
ਆਹ ਦੇਖੋ ਪੀਸ ਦੇਖੋ ਤੁਸੀਂ, ਇੱਕ ਤੋਂ ਇੱਕ ਸੋਹਣਾ ਪੀਸ ਹੈਗਾ। ਜ਼ਰੀ ਦੇ ਵਰਕ ਨੇ, ਹੈਂਡ ਵਰਕ ਨੇ, ਬਹੁਤ ਸੋਹਣੇ ਫੈਬਰਿਕ ਨੇ ਔਰ ਕਿਸੇ ਤਰ੍ਹਾਂ ਦੀ ਫੈਬਰਿਕ ਦੀ ਕੋਈ ਪ੍ਰੋਬਲਮ ਹੈ ਹੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਕੋਈ ਕੰਪਲੇਂਟ ਵਾਲੀ ਗੱਲ ਹੀ ਨਹੀਂ ਹੈ ਕੋਈ। ਇਹ ਦੇਖੋ ਚੀਜ਼ਾਂ ਦੇਖੋ, ਇੱਕ ਤੋਂ ਇੱਕ ਸੋਹਣੇ ਪੀਸ ਨੇ।
ਮਤਲਬ ਇਹ ਤਾਂ ਉਹ ਪੀਸ ਨੇ ਜਿਹੜੇ ਇਸ ਵਾਰੀ ਮਤਲਬ ਅਗਰ ਇੱਕ ਲੈਣ ਆਉਣਗੀਆਂ ਭੈਣਾਂ ਤਾਂ ਦੋ ਦੋ ਤਿੰਨ ਤਿੰਨ ਲੈ ਕੇ ਜਾਣਗੀਆਂ।
ਬਿਲਕੁਲ ਇਸ ਤਰ੍ਹਾਂ ਹੀ ਹੋ ਰਿਹਾ, ਜਿਹੜਾ ਕਸਟਮਰ ਇੱਕ ਘਰੋਂ ਸੋਚ ਕੇ ਕਹਿੰਦਾ ਵੀ ਇੱਕ ਪੀਸ ਲੈ ਕੇ ਜਾਣਾ, ਉਹ ਤਿੰਨ ਤਿੰਨ ਚਾਰ ਚਾਰ ਪੀਸ ਬੈਗ ਬੈਗ ਭਰ ਕੇ ਲੈ ਕੇ ਜਾਂਦਾ ਉਹ। ਇਹ ਦੇਖੋ ਲੋ, ਫਰੋਕ ਦੇ ਵਿੱਚ ਹੈਗੇ ਨੇ ਡਿਜ਼ਾਈਨ ਸਾਰੇ।
ਆਪਦਾ ਟਾਈਮ ਕੱਢ ਕੇ ਆਇਓ।
ਸੂਟ ਦਿਖਾਉਣ ਜਾ ਰਿਹਾ, ਆਈਟਮ ਬਹੁਤ ਸਾਡੀ ਸੁਪਰ ਹਿੱਟ ਆਈਟਮ ਰਹੀ ਹੈ। ਇੰਸਟਾ ਦੇ ਉੱਪਰ ਇਹਦੀ ਅਸੀਂ ਰੀਲ ਪਾਈ ਸੀਗੀ ਤਾਂ ਉਹਦੇ ਸਾਨੂੰ ਇੰਨੇ ਕੁ ਡਿਮਾਂਡ ਆਈ ਹੈ ਕਿ ਅਸੀਂ ਦੂਜੀ ਵਾਰ ਰਿਪੀਟ ਕਰਕੇ ਚੀਜ਼ ਮੰਗਾ ਰਹੇ ਹਾਂ। ਦੇਖੋ ਪੂਰਾ ਹੈਵੀ ਸਟਾਲ ਹੈ ਵੈਲਵਟ ਦੇ ਵਿੱਚ, ਦੂਰੋਂ ਦੂਰੋਂ ਸਾਨੂੰ ਇਸ ਚੀਜ਼ ਦੀ ਡਿਮਾਂਡ ਆਈ ਹੈ। ਪੂਰੇ ਪੰਜਾਬ ਦੇ ਵਿੱਚੋਂ ਕਸਟਮਰ ਸਾਡੇ ਦੇ ਨਾਲ ਇਹਨਾਂ ਆਈਟਮਾਂ ਕਰਕੇ ਜੁੜੇ ਨੇ। ਆਹ ਦੇਖੋ ਪੀਸ ਦੇਖੋ, ਇੱਕ ਤੋਂ ਇੱਕ ਪਿਆਰਾ ਪੀਸ ਹੈ, ਇੱਕ ਤੋਂ ਇੱਕ ਸੋਹਣੀ ਆਈਟਮ ਹੈਗੀ ਹੈ। ਇਹ ਲਓ, ਪੂਰਾ ਹੈਵੀ ਵੈਲਵਟ ਦਾ ਸਟਾਲ ਹੈਗਾ।
ਆ ਸਟਾਲ ਨਾਲ ਤਾਂ ਤੁਸੀਂ ਮੈਂ ਕਹਿੰਦਾ ਗੱਲ ਬਣਾਈ ਪਈ ਹੈ ਜਮਾਂ ਜੀ। ਇਸ ਸਟਾਲ ਦੇ ਉੱਪਰ ਵੀ ਦੇਖ ਲਓ,
ਬਹੁਤ ਜਾਨਦਾਰ ਪੀਸ ਹੈਗੇ ਨੇ ਔਰ ਕੱਪੜਾ ਵੀ ਵਧੀਆ ਬ੍ਰਾਂਡਡ ਕੰਪਨੀਆਂ ਦਾ ਕੱਪੜਾ ਫੈਬਰਿਕ ਹੈਗਾ ਸਾਰਾ। ਇਹ ਦੇਖੋ, ਇੱਕ ਤੋਂ ਇੱਕ ਪੀਸ ਪਿਆਰਾ। ਤੁਸੀਂ ਕੀ ਛੱਡ ਕੇ ਜਾਓਗੇ ਇੱਥੇ, ਕੀ ਲੈਣ ਆਓਗੇ ਤੇ ਤੁਸੀਂ ਬਹੁਤ ਕੁਝ ਲੈ ਕੇ ਜਾਓਗੇ। ਜੇ ਕੁਝ ਵੀ ਦੇਖਣ ਦੇ ਮੂਡ ਨਾਲ ਵੀ ਆ ਗਿਆ ਤਾਂ ਤੁਸੀਂ ਬਹੁਤ ਕੁਝ ਲੈ ਜਾਓਗੇ।
ਆਹ ਦੇਖੋ ਜੀ, ਕਿੱਡੇ ਮਤਲਬ ਰਾਜੇ ਮਹਾਰਾਜਿਆਂ ਦੇ ਜਿਹੜੇ ਪੀਸ ਪਾਏ ਹੁੰਦੇ ਨੇ ਨਾ, ਉਹੋ ਜਿਹੇ ਪੀਸ ਮੈਂ ਕਹਿੰਦਾ ਅੰਕਲ ਤੁਸੀਂ ਪੂਰੇ ਲਿਆ ਰੱਖੇ ਨੇ।
ਇਹ ਦੇਖੋ,
ਆਹ ਦੇਖੋ ਜੀ, ਸਟਾਲ ਦੇ ਉੱਪਰ ਕਢਾਈ ਚੈੱਕ ਕਰੋ ਜੀ।
ਪੂਰੀ ਫੁੱਲ ਹੈਵੀ ਕਢਾਈ ਹੈ ਜੀ ਸਟਾਲ ਦੇ ਉੱਪਰ। ਸਾਡੇ ਕੋਲ ਬਹੁਤ ਸੋਹਣੇ ਸੋਹਣੇ ਲੇਡੀਜ਼ ਦੇ ਟਰੈਕ ਸੂਟ ਨੇ। ਇਹ ਦੇਖੋ ਲੋ, ਬਹੁਤ ਵਧੀਆ ਆਈਟਮਾਂ ਹੈਗੀਆਂ ਨੇ। ਇਹਨਾਂ 'ਚ ਤੁਹਾਨੂੰ ਹਰ ਸਾਰੇ ਸਾਈਜ਼ ਮਿਲ ਜਾਣਗੇ, ਬਹੁਤ ਸਾਰੇ ਕਲਰਸ ਨੇ ਔਰ ਆਈਟਮਾਂ ਗਰੰਟਿਡ ਹੈਗੀਆਂ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਏਗੀ ਹੀ ਨਹੀਂ। ਇਹ ਲੋ, ਹੁੱਡ ਵਾਲਾ ਟਰੈਕ ਸੂਟ ਹੈਗਾ। ਇਹਨਾਂ ਦੇ ਵਿੱਚ ਤੁਹਾਨੂੰ ਪੰਜ ਪੰਜ ਕਲਰ ਮਿਲ ਜਾਣਗੇ ਸਾਰਿਆਂ ਦੇ ਵਿੱਚ, ਸਾਰੇ ਸਾਈਜ਼ ਮਿਲ ਜਾਣਗੇ।
ਇਹ ਸਾਰੇ ਬ੍ਰਾਂਡਡ ਪੀਸ ਨੇ ਜੀ। ਹਾਂਜੀ,
M, L, XL, XXL, XXXL, 4XL ਤੱਕ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ। ਇਹ ਦੇਖੋ, ਸਾਰੇ ਕੋਟਰੇ ਦੀ ਆਈਟਮ ਹੈ। ਆਈਟਮ ਦੇਖੋ ਤੁਸੀਂ, ਇੱਕ ਤੋਂ ਇੱਕ ਸੋਹਣਾ ਪੀਸ ਹੈਗਾ। ਇਸ ਤੋਂ ਇਲਾਵਾ ਵੀ ਸਾਡੇ ਕੋਲ ਬਹੁਤ ਵੈਰਾਈਟੀ ਹੈਗੀ ਹੈ, ਸਾਰੀ ਅਸੀਂ ਡਿਸਪਲੇ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਨਹੀਂ ਕਰ ਸਕਦੇ। ਆਹ ਦੇਖੋ, ਨਿਗਾਹ ਮਾਰੋ ਤੁਸੀਂ, ਤੁਹਾਨੂੰ ਸਾਰੇ ਟਰੈਕ ਸੂਟ ਹੀ ਟਰੈਕ ਸੂਟ ਹੈਗੇ ਨੇ ਇਹ ਵਾਲੇ ਸਾਰੇ। ਇਹ ਉਹ ਆਈਟਮਾਂ ਨੇ ਜਿਹੜੀਆਂ ਸਿਰਫ ਵੱਡੇ ਮਾਲ, ਵੱਡੇ ਬ੍ਰਾਂਡ ਹੀ ਵੇਚਦੇ ਨੇ ਤੇ ਤੁਹਾਨੂੰ ਇਹ ਚੀਜ਼ਾਂ ਤੁਹਾਨੂੰ ਬਹੁਤ ਸਾਡੇ ਕੋਲ ਬਹੁਤ ਰੀਜ਼ਨੇਬਲ ਰੇਟ ਤੇ ਮਿਲਣਗੀਆਂ। ਜਿੰਨੇ ਰੇਟ ਤੁਸੀਂ ਇੱਕ ਮਾਲ ਦੇ ਵਿੱਚੋਂ ਕੋਟ ਸੈੱਟ ਲੈ ਕੇ ਆਉਣਾ, ਉਸ ਰੇਟ ਤੁਹਾਨੂੰ ਇੱਥੇ ਅਸੀਂ ਪੰਜ ਕੋਟ ਸੈੱਟ ਦੇ ਦਿਆਂਗੇ। ਬਹੁਤ ਰੀਜ਼ਨੇਬਲ ਰੇਂਜ ਔਰ ਬਹੁਤ ਸੋਹਣੀ ਉਮਦਾ ਵੈਰਾਈਟੀ।
ਤੇ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਨੇ ਅੰਕਲ ਜੀ?
ਇਹ ਸਾਡੇ ਕੋਲੇ ਕੋਈ 700, 750 ਤੋਂ ਸਟਾਰਟ ਹੋ ਜਾਣਗੇ, ਜਿਸ ਤਰ੍ਹਾਂ ਦੀ ਮਰਜ਼ੀ ਰੇਂਜ ਲੈ ਲਓ ਤੁਸੀਂ ਕੋਟ ਸੈੱਟ ਦੀ। ਵੈਲਵਟ ਦੇ ਕੋਟ ਸੈੱਟ ਬਹੁਤ ਸੋਹਣੀ ਰੇਂਜ ਹੈ, ਬਹੁਤ ਵਧੀਆ ਆਈਟਮਾਂ ਨੇ ਔਰ ਇੱਕ ਤੋਂ ਇੱਕ ਸੋਹਣਾ ਪੀਸ ਹੈਗਾ ਔਰ ਤੁਹਾਨੂੰ ਪ੍ਰਾਈਸ ਦਾ ਪੂਰਾ ਤੁਹਾਡਾ ਫਾਇਦਾ ਕਰਕੇ ਦੇ।
ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰੋ। ਮਤਲਬ ਪ੍ਰਾਈਸ ਦੀ ਤਾਂ ਪੂਰੀ ਤਸੱਲੀ ਆ ਉਰੇ ਆ ਕੇ,
ਇਹ ਦੇਖੋ ਲੋ, ਕਿੰਨਾ ਸ਼ਾਨਦਾਰ ਪੀਸ ਹੈਗਾ।
ਮਤਲਬ ਪਾਇਆ ਹੋਇਆ ਦੇਖ ਲਓ ਤੁਹਾਡੇ ਕਿੱਡਾ ਜਚਣਾ ਇਹ ਪੀਸ।
ਪਹਿਨ ਕੇ ਇਹਦੀ ਲੁੱਕ ਹੀ ਅਲੱਗ ਆ ਜਾਣੀ ਹੈ। ਪਹਿਨ ਕੇ ਪਿੱਕ ਦੇ ਵਿੱਚ ਓਨੀ ਚੀਜ਼ ਨਹੀਂ ਪਤਾ ਲੱਗਦੀ ਜਿੰਨੀ ਪਹਿਨ ਕੇ ਲਾਈਵ ਹੋ ਕੇ ਪਤਾ ਲੱਗਦੀ ਹੈਗੀ ਹੈ। ਇਹ ਦੇਖੋ ਲੋ, ਆਈਟਮਾਂ ਦੇਖੋ, ਕਿੰਨੇ ਸੋਹਣੇ ਸੋਹਣੇ ਪੀਸ ਹੈਗੇ ਨੇ।
ਲਓ ਜੀ,
ਲੌਂਗ ਲੈ ਲਓ, ਸ਼ਾਰਟ ਲੈ ਲਓ, ਸਟਾਈਲਿਸ਼ ਲੈ ਲਓ, ਹਰ ਤਰ੍ਹਾਂ ਦੀ ਆਈਟਮ ਹੈਗੀ ਹੈ।
ਇਹ ਪੀਸ ਤਾਂ ਅੰਕਲ ਬਾਹਲਾ ਹੀ ਸੋਹਣਾ ਲੱਗਦਾ।
ਇਹ 'ਚ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ, ਸਾਰੇ ਸਾਈਜ਼ ਮਿਲ ਜਾਣਗੇ। ਐਮ ਤੋਂ ਲੈ ਕੇ 3XL ਤੱਕ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ।
ਤੇ ਹੁਣ ਅੰਕਲ ਜੀ ਸਾਨੂੰ ਇੱਥੇ ਲੈ ਕੇ ਆਏ ਨੇ, ਕਹਿੰਦੇ ਬੱਚਿਆਂ ਦੀਆਂ ਆਈਟਮਾਂ ਦਿਖਾਉਣੀਆਂ ਨੇ ਬਹੁਤ ਕਮਾਲ ਕਮਾਲ ਦੀਆਂ। ਤੇ ਕਿਹੜੀ ਕਿਹੜੀ ਆਈਟਮ ਹੁੰਦੀ ਹੈ ਅੰਕਲ ਬੱਚਿਆਂ ਵਾਸਤੇ ਆਪਣੇ ਕੋਲੇ?
ਬੱਚਿਆਂ ਕੋਲ ਵਾਸਤੇ ਆਪਣੇ ਕੋਲ ਹਰ ਤਰ੍ਹਾਂ ਦੀ ਆਈਟਮ ਹੈਗੀ ਹੈ ਜੀ। ਬੇਬੀ ਗਰਲ ਹੈ ਭਾਵੇਂ ਬੇਬੀ ਬੁਆਏ ਹੈ, ਕੋਈ ਵੀ ਏਜ ਗਰੁੱਪ ਦਾ ਹੈ, ਇੱਕ ਦਿਨ ਦੇ ਬੱਚੇ ਤੋਂ ਲੈ ਕੇ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਮਿਲ ਜਾਏਗੀ। ਹੁਣ ਆਹ ਦੇਖੋ, ਆਹ ਜਿਹੜੇ ਪੀਸ ਨੇ ਟੋਟਲ ਇੰਡੋ ਵੈਸਟਰਨ ਆਈਟਮਾਂ ਹੈਗੀਆਂ ਨੇ ਔਰ ਇਹ ਤੁਹਾਨੂੰ ਹਰ ਇੱਕ ਜਗ੍ਹਾ ਤੇ ਨਹੀਂ ਮਿਲਣਗੀਆਂ ਇਹ ਚੀਜ਼ਾਂ। ਇਹ ਤੁਹਾਨੂੰ ਪੈਟਰਨ ਨੇ ਜਿਹੜੇ ਬਹੁਤ ਸੋਹਣੇ ਔਰ ਬਹੁਤ ਅਲੱਗ ਤਰ੍ਹਾਂ ਦੇ ਡਿਜ਼ਾਈਨ ਹੈਗੇ ਨੇ ਔਰ ਇਹਨਾਂ ਦਾ ਪ੍ਰਾਈਸ ਵੀ ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਦੇ ਵਿੱਚ ਪੈਣਾ ਹੈਗਾ। ਇਹ ਦੇਖੋ ਜੀ, ਇੱਕ ਤੋਂ ਇੱਕ ਸੋਹਣਾ, ਛੋਟੀਆਂ ਬੇਬੀਆਂ ਦੇ ਪਾ ਕੇ ਦੇਖੋ ਕਿੱਡੇ ਸੋਹਣੇ ਲੱਗਣੇ ਨੇ ਇਹ।
ਆਹ ਦੇਖੋ ਜੀ, ਮਤਲਬ ਪੀਸ ਇੰਨੇ ਸੋਹਣੇ ਲੱਗਦੇ ਨੇ, ਤੁਸੀਂ ਦੇਖੋ ਜਦੋਂ ਬੱਚੇ ਦੇ ਪਾਇਆ ਹੋਇਆ ਨਾ, ਮੈਂ ਕਹਿੰਦਾ ਚਾਰ ਚੰਦ ਲੱਗ ਜਾਣੇ ਨੇ ਇਹ ਚੀਜ਼ਾਂ ਨੂੰ। ਤੇ ਆਪਾਂ ਨਾ ਤੁਹਾਨੂੰ ਸਿਰਫ ਸਿਲੈਕਟਡ ਜਿਹੀਆਂ ਆਈਟਮਾਂ ਦਿਖਾ ਰਹੇ ਹਾਂ, ਇਹ ਨਹੀਂ ਹੈ ਵੀ ਸਾਰੀਆਂ ਹੀ। ਆਮ ਨਾਰਮਲ ਆਈਟਮਾਂ ਤਾਂ ਦੇਖ ਲਓ, ਉਹ ਤਾਂ ਤੁਹਾਨੂੰ ਮਿਲੇ ਜਾਣੀਆਂ ਨੇ, ਉਹ ਦਿਖਾਉਣ ਦੀ ਲੋੜ ਨਹੀਂ। ਤੇ ਹੁਣ
ਸਾਰੀਆਂ ਆਈਟਮਾਂ ਤਾਂ ਦਿਖਾ ਵੀ ਨਹੀਂ ਸਕਦੇ ਸੀ ਤੁਹਾਨੂੰ, ਇੰਨੀ ਮਤਲਬ ਵੈਰਾਈਟੀ ਹੈਗੀ ਹੈ, ਇੱਕ ਵੀਡੀਓ ਦੇ ਵਿੱਚ ਸਾਰੀਆਂ ਆਈਟਮਾਂ ਆ ਹੀ ਨਹੀਂ।
ਕਵਰ ਹੀ ਨਹੀਂ ਹੋਣੀਆਂ। ਤੇ ਸਿਲੈਕਟਡ ਸਿਲੈਕਟਡ ਜਿਹੀਆਂ ਚੀਜ਼ਾਂ ਨੇ, ਜਿਵੇਂ ਆਹ ਦੇਖੋ ਜੀ, ਆਹ ਪੀਸ ਕੱਢੇ ਨੇ ਤੁਹਾਡੇ ਵਾਸਤੇ। ਅੰਕਲ ਇਹਨਾਂ ਬਾਰੇ ਦੱਸੋ ਜੀ।
ਇਹ ਦੇਖੋ, ਛੋਟੇ ਬੱਚੇ ਦਾ ਪੈਂਟ ਕੋਟ ਹੈਗਾ, 4-5 ਮਹੀਨੇ ਦੇ ਬੱਚੇ ਦਾ ਪੈਂਟ ਕੋਟ ਹੈਗਾ ਇਹ, ਔਰ ਬਹੁਤ ਸੋਹਣਾ ਪੀਸ ਹੈਗਾ। ਇਸ 'ਚ ਬਹੁਤ ਵੈਰਾਈਟੀ ਮਿਲ ਜਾਣੀ ਹੈ ਤੁਹਾਨੂੰ, ਇਹਦੇ 'ਚ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ, 14 ਸਾਈਜ਼ ਤੋਂ ਲੈ ਕੇ ਤੁਹਾਨੂੰ ਇਸ 'ਚ ਹਰ ਤਰ੍ਹਾਂ ਦੀ ਆਈਟਮ ਮਿਲ ਜਾਏਗੀ, ਪੂਰੇ ਸਾਈਜ਼ 36, ਬਿਲਕੁਲ ਡਿਫਰੈਂਟ।
ਇਹ ਕੁਝ ਸਿਲੈਕਟਡ ਜੇ ਕਲਰ ਤੁਹਾਡੇ ਵਾਸਤੇ ਕੱਢੇ ਨੇ, ਕਿਉਂਕਿ ਕੋਟ ਪੈਂਟ ਸਿਲੈਕਟ ਕਰਨਾ ਬੱਚੇ ਵਾਸਤੇ ਬਹੁਤ, ਮਤਲਬ ਮਾਵਾਂ ਵਾਸਤੇ ਲਾ ਲਈਏ ਜਾਂ ਪੇਰੈਂਟਸ ਵਾਸਤੇ ਬਹੁਤ ਔਖੀ ਗੱਲ ਹੈ। ਆਹ ਲਓ ਜੀ ਬਲੇਜ਼ਰ ਦੇਖੋ, ਇਹ ਅਕਸਰ ਪੀਸ ਤੁਸੀਂ ਪਾਏ ਦੇਖੇ ਨੇ ਜਿਹੜੇ ਵੱਡਿਆਂ ਦੇ ਹਨਾ, ਤੇ ਇਹ ਬੱਚਿਆਂ 'ਚ ਲੈ ਆਏ ਜੀ। ਤੇ ਇਹ 'ਚ ਵੈਰਾਈਟੀ ਮੈਂ ਕਹਿੰਦਾ ਇੰਨੀ ਮਿਲ ਜਾਣੀ ਆ ਤੁਸੀਂ ਸੋਚ ਨਹੀਂ ਸਕਦੇ। ਆਹ ਪੂਰਾ ਜੀ ਇੱਧਰ ਮਾਰ ਲਓ ਨਿਗਾਹ, ਸਾਰੇ ਟੰਗੇ ਹੋਏ ਨੇ, ਹੈਂਗਰ ਲਾਏ ਹੋਏ ਨੇ ਪੂਰਾ ਪ੍ਰੋਪਰ, ਜਿਵੇਂ ਆਪਾਂ ਸਵਾਉਂਦੇ ਆ ਨਾ ਉਹ ਚੀਜ਼ ਹੈ। ਤੇ ਅੰਕਲ ਇਹਨਾਂ ਦੇ ਰੇਟ ਕੀ ਹੁੰਦੇ ਨੇ ਜਿਹੜੇ ਆਪਾਂ ਕੋਟ ਪੈਂਟ ਦੀ ਗੱਲ ਕਰ ਲਈਏ?
ਇਹ ਤੁਹਾਨੂੰ ਸਾਰੇ ਤਰ੍ਹਾਂ ਦੀ ਰੇਂਜ ਮਿਲ ਜਾਣੀ ਹੈ ਜੀ, ਤਕਰੀਬਨ ਕੋਈ 800-900 ਰੁਪਏ ਤੋਂ ਕੋਟ ਪੈਂਟ ਸ਼ੁਰੂ ਹੋ ਜਾਣਾ ਹੈਗਾ, ਤੁਹਾਨੂੰ 2000-2500 ਰੁਪਏ ਦਾ ਕੋਟ ਪੈਂਟ ਮਿਲ ਜਾਣਾ।
ਮਤਲਬ
ਬੱਚੇ ਦੇ ਕੋਲ ਬੱਚਿਆਂ ਦੇ ਟਰੈਕ ਸੂਟ ਨੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਨਾਲ ਪਾਊਚ ਹੈਗਾ ਇਹਨਾਂ ਦੇ ਵਿੱਚ, ਫਰੰਟ ਵੀ ਬੈਕ ਵੀ ਔਰ ਬਾਟਮ ਤੇ ਵੀ ਕੰਮ ਬਣਿਆ ਹੋਇਆ। ਇਸ ਤਰ੍ਹਾਂ ਹੀ ਤੁਹਾਨੂੰ ਬੱਚਿਆਂ ਦੀ ਜੈਕਟਸ ਵਗੈਰਾ ਹੈਗੀਆਂ ਨੇ। ਇਹ ਦੇਖੋ ਬਹੁਤ ਸੋਹਣਾ ਸੋਹਣਾ ਪੀਸ ਨੇ, ਜਿਸ ਤਰ੍ਹਾਂ ਸੈਲੀਬ੍ਰਿਟੀਜ਼ ਦੇ ਪੀਸ ਪਾਏ ਹੁੰਦੇ ਨੇ, ਮਾਡਲ ਦੇ ਪੀਸ ਪਾਏ ਹੁੰਦੇ ਨੇ, ਉਸ ਤਰ੍ਹਾਂ ਦੀਆਂ ਆਈਟਮਾਂ ਤੁਹਾਨੂੰ ਮਿਲਣਗੀਆਂ। ਇਹਨਾਂ ਚੀਜ਼ਾਂ ਦੀ ਸਾਡੇ ਕੋਲ ਬਹੁਤ ਅੱਛੀ ਡਿਮਾਂਡ ਰਹੀ ਹੈ ਔਰ ਬਹੁਤ ਵਧੀਆ ਰਿਸਪੌਂਸ ਰਿਹਾ। ਅਸੀਂ ਬਾਰ-ਬਾਰ ਰਿਪੀਟ ਕਰਕੇ ਇਹ ਚੀਜ਼ਾਂ ਫੈਕਟਰੀਆਂ ਤੋਂ ਤਿਆਰ ਕਰਵਾਈਆਂ ਨੇ ਸਪੈਸ਼ਲ ਆਰਡਰ ਦੇ ਉੱਪਰ। ਇਹ ਦੇਖੋ ਆਈਟਮਾਂ ਦੇਖੋ ਜੈਕਟ ਬੱਚੇ ਦੀ, ਬਹੁਤ ਸੋਹਣਾ ਇੰਪੋਰਟਡ ਫੈਬਰਿਕ ਹੈਗਾ।
ਆਪਾਂ ਨੇ ਕੋਸ਼ਿਸ਼ ਕੀਤੀ ਆ ਵੀ ਮੈਕਸਿਮਮ ਤੋਂ ਮੈਕਸਿਮਮ ਸਟੱਫ ਤੁਹਾਨੂੰ ਦਿਖਾਇਆ ਜਾਵੇ, ਤੇ ਬਾਕੀ ਜਿਵੇਂ ਅੰਕਲ ਜੀ ਨੇ ਦੱਸਿਆ ਵੀ ਆਪਾਂ 1% ਸਟੱਫ ਹੀ ਤੁਹਾਨੂੰ ਦਿਖਾ ਪਾਏ ਆ, ਬਾਕੀ ਦਾ 99% ਸਟੱਫ ਦੇਖਣ ਦੇ ਲਈ ਕੀ ਕਰਨਾ ਹੈ, ਤੁਸੀਂ Arora Collection ਤੇ ਵਿਜ਼ਿਟ ਕਰਨਾ ਹੈ। ਤੇ ਲਾਸਟ ਅੰਕਲ ਜੀ ਕੀ ਕਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਜੀ?
ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ, ਜੇਕਰ ਤੁਸੀਂ ਆਪਣੀ ਲੁੱਕ ਬਿਲਕੁਲ ਡਿਫਰੈਂਟ ਰੱਖਣਾ ਚਾਹੁੰਦੇ ਹੋ ਕਿਸੇ ਵੀ ਗੈਦਰਿੰਗ ਤੇ, ਕਿਸੇ ਵੀ ਪਾਰਟੀ ਤੇ, ਕਿਸੇ ਵੀ ਫਰੈਂਡ ਸਰਕਲ ਦੇ ਵਿੱਚ, ਤਾਂ ਇੱਕ ਵਾਰ ਸਾਡੇ ਕੋਲ ਜ਼ਰੂਰ ਵਿਜ਼ਿਟ ਕਰੋ ਔਰ ਤੁਹਾਡੀਆਂ ਉਮੀਦ ਨਾਲੋਂ ਤੁਹਾਨੂੰ ਵਧੀਆ ਚੀਜ਼ ਮਿਲੇਗੀ।
ਕਿਆ ਬਾਤ ਹੈ ਜੀ, ਕਿਉਂਕਿ ਇੰਨਾ ਐਕਸਪੀਰੀਅੰਸ ਹੋ ਗਿਆ ਇਹਨਾਂ ਨੂੰ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਿਹੜੇ ਬੱਚਿਆਂ ਨੂੰ ਇਹਨਾਂ ਨੇ ਡਰੈਸਾਂ ਦੇ ਦਿੱਤੀਆਂ, ਅੱਜ ਉਹਨਾਂ ਦੇ ਬੱਚੇ ਵੀ ਗਾਹਾਂ ਇਹਨਾਂ ਕੋਲੋਂ ਡਰੈਸਾਂ ਲੈਣ ਆ ਰਹੇ ਨੇ। ਤੇ ਬਾਕੀ ਅਗਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਉਹਦੇ ਲਈ ਤੁਹਾਨੂੰ ਐਕਸਟਰਾ ਡਿਸਕਾਊਂਟ ਵੀ ਮਿਲਣਾ। ਤੇ ਅਗਰ ਤੁਸੀਂ ਇਹਨਾਂ ਨਾਲ ਰੈਗੂਲਰ ਜੁੜਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਹੈ ਅੰਕਲ Arora Collection ਤੋਂ, ਤੇ ਫੇਸਬੁੱਕ ਤੇ ਵੀ ਬਣਿਆ ਹੋਇਆ, ਉਹ ਜਾ ਕੇ ਫੋਲੋ ਕਰ ਲਓ, ਉਹਦੇ ਰੈਗੂਲਰ ਅਪਡੇਟ ਪਾਉਂਦੇ ਰਹਿੰਦੇ ਨੇ।
Arora Collection ਹਾਂਜੀ।
ਬਾਕੀ ਅਸੀਂ ਵੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਚੀਜ਼ਾਂ, ਨਵੇਂ-ਨਵੇਂ ਫਾਇਦੇ ਤੁਹਾਡੇ ਕਰਾਉਂਦੇ ਰਹੀਏ, ਤੇ ਇਸੇ ਤਰ੍ਹਾਂ ਅੱਗੇ ਵੀ ਆਪਾਂ ਆਉਂਦੇ ਰਹਾਂਗੇ ਇਸੇ ਤਰ੍ਹਾਂ ਦੀਆਂ ਘੈਂਟ ਘੈਂਟ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।